ਅੱਜ ਬੁੱਧਵਾਰ ਹੈ, ਸਾਲ ਦੋ ਹਜ਼ਾਰ ਚੌਵੀ ਦੇ ਜੁਲਾਈ ਮਹੀਨੇ ਦੀ ਦਸ ਤਾਰੀਖ। ਹਰ ਦਿਨ ਆਪਣੀ ਮੀਚੀ ਮੁੱਠੀ ਅੰਦਰ ਬਹੁਤ ਕੁਝ ਲੈ ਕੇ ਉੱਗਦਾ ਹੈ ਤੇ ਬਹੁਤ ਕੁਝ ਸਜਾ ਕੇ ਤੁਰ ਜਾਂਦਾ ਹੈ ਤੇ ਇਹਨਾਂ ਦਿਨਾਂ ਵਿੱਚ ਹੀ ਸਿਰਜੇ ਜਾਂਦੇ ਨੇ ਇਤਿਹਾਸ। ਆਓ ਜਾਣੀਏ ਅੱਜ ਦਾ ਇਤਿਹਾਸ Live Punjabi Tv ਦੀ ਨਜ਼ਰ ਤੋਂ। ਦਸ ਜੁਲਾਈ ਅਠਾਰਾਂ ਸੌ ਛੇ ਵਿੱਚ ਭਾਰਤੀ ਸਿਪਾਹੀਆਂ ਨੇ ਈਸਟ ਇੰਡੀਆ ਕੰਪਨੀ ਵਿਰੁੱਧ ਬਗਾਵਤ ਕੀਤੀ। ਇਸ ਬਗਾਵਤ ਵਿੱਚ ਦੋ ਸੌ ਬ੍ਰਿਟਿਸ਼ ਸੈਨਿਕਾਂ ਨੂੰ ਜਾਂ ਤਾਂ ਜ਼ਖਮੀ ਕਰ ਦਿੱਤਾ ਗਿਆ ਜਾਂ ਮਾਰ ਦਿੱਤਾ ਗਿਆ। ਇਹ ਈਸਟ ਇੰਡੀਆ ਕੰਪਨੀ ਦੇ ਖਿਲਾਫ ਕੀਤਾ ਗਿਆ ਇੱਕ ਵੱਡਾ ਵਿਦਰੋਹ ਸੀ। ਅਠਾਰਾਂ ਸੌ ਛਪੰਜਾ ਨੂੰ ਜਿਸ ਦਿਨ ਨਿਕੋਲਾ ਟੈਸਲਾ ਦਾ ਜਨਮ ਹੋਇਆ, ਉਸ ਦਿਨ ਵੀ ਦਸ ਜੁਲਾਈ ਹੀ ਸੀ। ਉਹ ਇੱਕ ਸਰਬੀਆਈ ਅਮਰੀਕੀ ਖੋਜੀ ਤੇ ਇੰਜੀਨੀਅਰ ਸਨ। ਇਲੈਕਟ੍ਰੋਨਿਕਸ ਵਿੱਚ ਉਹਨਾਂ ਦਾ ਵਡਮੁੱਲਾ ਯੋਗਦਾਨ ਹੈ। ਉਹਨਾਂ ਨੇ ਬਦਲਵੇਂ ਕਰੰਟ ਵਹਾਅ ਨੂੰ ਡਿਜ਼ਾਈਨ ਕਰਨ ਦੇ ਵਿੱਚ ਪ੍ਰਮੁੱਖ ਭੂਮਿਕਾ ਨਿਭਾਈ ਸੀ। ਇਸ ਮਹਾਨ ਵਿਗਿਆਨੀ ਦੇ ਸਨਮਾਨ ਵਿੱਚ ਪ੍ਰਵਾਹ ਦੀ ਮਿਆਰੀ ਇਕਾਈ ਦਾ ਨਾਂ ਟੈਸਲਾ ਰੱਖਿਆ ਗਿਆ ਹੈ। ਉਹਨਾਂ ਨੂੰ ਵਾਈਫਾਈ ਦੇ ਪਿਤਾਮਾ ਵੀ ਕਿਹਾ ਜਾਂਦਾ ਹੈ। ਦਸ ਜੁਲਾਈ ਉੱਨੀ ਸੌ ਤੇਰਾਂ ਵਿੱਚ ਕੈਲੀਫੋਰਨੀਆ ਦੀ ਡੈਥ ਵੈਲੀ ਦਾ ਤਾਪਮਾਨ ਨੋਟ ਕੀਤਾ ਗਿਆ ਤਾਂ ਸਾਰਿਆਂ ਨੂੰ ਬੇਹੱਦ ਹੈਰਾਨੀ ਹੋਈ, ਕਿਉਂਕਿ ਉਸ ਵੇਲੇ ਡੈਥ ਵੈਲੀ ਦੇ ਵਿਚਕਾਰ ਹਵਾ ਦਾ ਤਾਪਮਾਨ ਛਪੰਜਾ ਇਸ਼ਾਰੀਆ ਸੱਤ ਡਿਗਰੀ ਸੈਲਸੀਅਸ ਨੋਟ ਕੀਤਾ ਗਿਆ, ਜੋ ਹੁਣ ਤੱਕ ਦਾ ਸਭ ਤੋਂ ਵੱਧ ਤਾਪਮਾਨ ਰਿਕਾਰਡ ਹੈ। ਦਸ ਜੁਲਾਈ ਉੱਨੀ ਸੌ ਉਣੰਜਾ ਨੂੰ ਸੁਨੀਲ ਗਵਾਸਕਰ ਦਾ ਜਨਮ ਹੋਇਆ। ਸੁਨੀਲ ਗਵਾਸਕਰ ਇੱਕ ਭਾਰਤੀ ਕ੍ਰਿਕਟਰ ਤੇ ਕ੍ਰਿਕਟ ਕਮੈਂਟੇਟਰ ਹਨ। ਸੁਨੀਲ ਗਵਾਸਕਰ ਉਹ ਭਾਰਤੀ ਸਲਾਮੀ ਬੱਲੇਬਾਜ਼ ਨੇ ਜਿਹੜੇ ਕਿ ਬਿਨਾਂ ਹੈਲਮਟ ਦੇ ਮੱਧਮ ਗਤੀ ਦੇ ਤੇਜ਼ ਗੇਂਦਬਾਜ਼ਾਂ ਨੂੰ ਖੇਡਿਆ ਕਰਦੇ ਸਨ। ਸੁਨੀਲ ਗਵਾਸਕਰ ਅਰਜੁਨ ਅਵਾਰਡ ਤੇ ਪਦਮ ਭੂਸ਼ਣ ਅਵਾਰਡ ਵਿਜੇਤਾ ਹਨ। ਉਹਨਾਂ ਨੂੰ ਭਾਰਤੀ ਕ੍ਰਿਕਟ ਬੋਰਡ ਦੇ ਸਰਵਉੱਚ ਸਨਮਾਨ C K Naidu lifetime achievement cricket award ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਿਆ ਹੈ। ਦਸ ਜੁਲਾਈ ਉੱਨੀ ਸੌ ਇਕਵੰਜਾ ਨੂੰ ਉੱਘੇ ਸਿਆਸਤਦਾਨ ਸ਼੍ਰੀ ਰਾਜਨਾਥ ਸਿੰਘ ਜੀ ਦਾ ਜਨਮ ਉੱਤਰ ਪ੍ਰਦੇਸ਼ ਵਿੱਚ ਹੋਇਆ। ਸ਼੍ਰੀ ਰਾਜਨਾਥ ਸਿੰਘ ਜੀ ਉੱਤਰ ਪ੍ਰਦੇਸ਼ ਦੇ ਉੱਨੀਵੇਂ ਮੁੱਖ ਮੰਤਰੀ ਰਹੇ ਹਨ। ਉਹ ਭਾਰਤ ਸਰਕਾਰ ਦੇ ਟਰਾਂਸਪੋਰਟ, ਖੇਤੀਬਾੜੀ ਤੇ ਗ੍ਰਹਿ ਮੰਤਰੀ ਵੀ ਰਹਿ ਚੁੱਕੇ ਨੇ। ਮੌਜੂਦਾ ਸਰਕਾਰ ਦੇ ਵਿੱਚ ਵੀ ਉਹ ਬਤੌਰ ਰੱਖਿਆ ਮੰਤਰੀ ਸੇਵਾਵਾਂ ਨਿਭਾ ਰਹੇ ਹਨ। ਅੱਜ ਦੇ ਹੀ ਦਿਨ ਦੋ ਹਜ਼ਾਰ ਅੱਠ ਦਾ ਬੈਸਟ ਆਫ ਬੁੱਕਰ ਅਵਾਰਡ ਭਾਰਤੀ ਮੂਲ ਦੇ ਬ੍ਰਿਟਿਸ਼ ਲੇਖਕ ਸਲਮਾਨ ਰਸ਼ਦੀ ਨੂੰ ਪ੍ਰਦਾਨ ਕੀਤਾ ਗਿਆ ਸੀ। ਉਹਨਾਂ ਨੂੰ ਇਹ ਅਵਾਰਡ ਮਿਡਨਾਈਟ ਚਿਲਡਰਨ ਨਾਮ ਦੇ ਨਾਵਲ ਲਈ ਮਿਲਿਆ ਸੀ।
ਭਾਰਤੀ ਅਦਾਕਾਰਾ ਜ਼ੋਹਰਾ ਸਹਿਗਲ ਅੱਜ ਦੇ ਦਿਨ ਹੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ। ਉਹ ਭਾਰਤੀ ਸਿਨੇਮੇ ਦੀ ਇੱਕ ਚਰਚਿਤ ਅਭਿਨੇਤਰੀ ਹੋਣ ਦੇ ਨਾਲ-ਨਾਲ ਉੱਘੀ ਰੰਗਕਰਮੀ, ਨਾਚ ਕਲਾ ਵਿੱਚ ਨਿਪੁੰਨ ਨ੍ਰਿਤਕੀ ਤੇ ਬਾਕਮਾਲ ਕੋਰੀਓਗ੍ਰਾਫਰ ਸਨ। ਉਹ ਇੱਕ ਸੌ ਦੋ ਸਾਲ ਦੀ ਉਮਰ ਵਿੱਚ ਅੱਜ ਦੇ ਹੀ ਦਿਨ ਦੋ ਹਜ਼ਾਰ ਚੌਦਾਂ ਵਿੱਚ ਇਸ ਜਹਾਨ ਤੋਂ ਰੁਖਸਤ ਹੋਏ ਸਨ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਸ਼ੁਭ ਹੋਵੇ। ਦੇਖਦੇ ਰਹੋ Live Punjabi TV.
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.